ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਜੀ, ਚੱਲੀਏ ਮੋਟਰ ਪਾ ਹੁਣ। ਅੱਜ ਕਰੀਏ ਪਹਿਲਾਂ ਜਾ ਕੇ ਧਾਨ ਸਾਫ਼। ਧਾਨ 'ਚ ਨਾ ਜਦ ਬਾਸਮਤੀ ਧਾਨ ਝਾੜਦੇ ਆ, ਵਿੱਚ ਖੱਬਲ ਨਾ ਖੱਬਲ ਜਿਹਾ ਉਹਦੇ ਵਿੱਚ ਫੂਸ ਜਿਹਾ ਰਹਿ ਜਾਂਦਾ, ਉਹ ਕੂਲਰ ਲਾ ਕੇ ਸਾਫ਼ ਕਰਨਾ, ਮੋਟਰ ਪਾ ਕਰਾਂਗੇ। ਤੇ ਚੱਲੀਏ ਹੁਣ ਮੋਟਰ ਪਾ। ਤੇ ਲੋ ਜੀ, ਪਹੁੰਚ ਗਏ ਮੋਟਰ ਪਾ। ਤੇ ਅੱਜ ਅੰਕਲ ਜੀ ਨੂੰ ਖੁਸ਼ ਕਰ ਦਈਏ। ਆਹ ਲੋ ਜੀ, ਉਹ ਮੱਥਾ ਟੇਕਣਾ ਹੀ ਨਹੀਂ ਹੈਗਾ। ਕੱਪੜੇ ਲਿਆਇਆ ਤਾ ਤੁਹਾਡੇ ਵਾਸਤੇ।
ਅੱਛਾ, ਅੱਛਾ।
ਆਹ ਸ਼ਰਟਾਂ ਪੁਰਾਣੀਆਂ ਬਾਪਾ ਜੀ ਦੀਆਂ।
ਕੋਈ ਗੱਲ ਨਹੀਂ।
ਆਹ ਕੱਛਾ ਲਿਆਇਆ ਨਵਾਂ ਤੁਹਾਡੇ ਵਾਸਤੇ।
Very good, very good.
ਦੇਖੋ, ਠੀਕ ਹੈ ਜੀ। ਮੈਂ ਤੇ ਇਹਨੇ ਲਿਆ ਨਹੀਂ ਹੋਇਆ, ਡੈਡੀ ਹਾਲ ਤਾਂ ਲਿਆ ਦੇਣਾ ਕਾਫੀ।
ਚਲੋ ਕੋਈ ਨਹੀਂ, ਕੋਈ ਨਹੀਂ, ਇੰਨੇ ਹੀ ਬਹੁਤ ਆ ਵੀਰੇ, ਇੰਨੇ ਹੀ ਬਹੁਤ ਆ। ਧੰਨਵਾਦ, ਰੱਬ ਤੁਹਾਨੂੰ ਰਾਜ਼ੀ ਰੱਖੇ।
ਲੋਅਰ ਰਹਿ ਗਈ, ਲੋਅਰ ਦੇਖਾਂਗਾ। ਤੇਲ, ਤੇਲ।
ਉਹ ਵੈਰੀ ਗੁੱਡ, ਵੈਰੀ ਗੁੱਡ। ਤੇ ਧੋ ਦਾ ਲਿਆਉਂਦਾ ਤੂੰ ਚੀਜ਼।
ਕਿੱਥੇ?
ਹਾਂ, ਦੇ ਤੇ।
ਨਹੀਂ, ਉਹਦੇ ਵਿੱਚ ਰਾਤ ਸਬਜ਼ੀ ਲੈ ਕੇ ਆਇਆ ਤਾਂ ਉਹ ਤੇ।
ਤੇ ਉਹ ਨਾ ਹੁਣ ਮੈਂ ਉਹ ਜਿਹੜੇ ਛੋਟੇ ਬੂਟੇ ਮੈਂ ਕਿਹਾ, ਉਹ ਕਟਰ ਨਾਲ ਵੱਢੂੰਗਾ।
ਹਾਂਜੀ। ਉਹ ਜਿਹੜਾ ਆਪਣੇ ਕੋਲ ਪਿਆ।
ਨਾਲ ਨਹੀਂ।
ਆਰੀ ਨਾਲ ਹਿੱਲੀ ਜਾਣਾ।
ਆਰੀ ਨਾਲ ਫਿਰ ਜੜ੍ਹਾਂ ਹਿੱਲ ਜਾਣੀ।
ਉਹ ਧਾਨ ਕਰੀਏ ਸਾਫ਼।
ਤਾਂ ਚਾਹ ਪੀ ਲਈਏ।
ਚਾਹ ਪੀਓ, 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 ਪੀਓ।
ਗਰਮ ਕਰ ਲਈਏ ਨਾ।
ਗਰਮ ਕਰ ਲਓ, ਹਾਂ, ਠੰਡੀ ਹੋ ਗਈ ਹੋਣੀ।
ਬੈਠੋ ਆ ਤੁਸੀਂ।
ਹਾਂਜੀ। ਚਾਬੀ, ਚਾਬੀ ਗੱਟੇ ਵੀ, ਹਾਂ ਬਈ। ਲੈ ਬਈ ਅੰਕਲ, ਖੋਲੋ ਜਿੰਦਾ, ਕੱਢੀਏ ਕੂਲਰ ਬਾਹਰ। ਖੁੱਲ ਜੂਗਾ ਜੀ? ਇਹ ਚਾਬੀ ਨਾਲ ਖੁੱਲ ਜਾਂਦਾ, ਦੂਈ ਚਾਬੀ ਅੜਦੀ ਹੈ ਨਾ ਜੀ।
ਤਾਂ ਗਲਤੀ ਹੈ ਬਈਆਂ।
ਉਹ ਛਿਪਕਲੀ ਵੜ ਗਈ ਅੰਦਰ। ਨਾ ਯਾਰ, ਟਿਕਦੀ ਨਹੀਂ ਹੈ ਇਹ। ਹਾਂ, ਸਮਾਨ ਚੱਕ ਹੋਣਾ ਉੱਪਰ ਤੇ ਪਹਿਲਾਂ। ਪਲੱਗ ਆਪਣੇ ਬਾਹਰ ਹੈਗਾ ਹੈ ਨਾ ਜੀ? ਹੈਗਾ ਬਈ। ਲੈ ਬਈ, ਕੱਢੀਏ ਕੂਲਰ ਬਾਹਰ। ਡਾਇਰੈਕਟ ਹੀ ਚੱਲੂਗਾ। ਹੈਗਾ ਨਹੀਂ ਵਿੱਚ ਕੋਈ ਛਿਪਕਲੀ ਤਾਂ ਨਹੀਂ ਬੈਠੀ? ਨਹੀਂ। ਵਾਹ। ਐਨ ਠੰਡੀ ਠੰਡੀ ਹਵਾ, ਐਨ ਠੰਡੀ ਹਵਾ ਭਾਈ, ਦੇਖੋ। ਇਹਨੂੰ ਐਡੀ ਤਾਰ ਹੀ ਨਹੀਂ ਹੈਗੀ, ਬਾਹਰ ਹੀ ਕੱਢ ਕੇ ਲਾਉਣਾ ਪੈਣਾ ਆਪਾਂ ਨੂੰ। ਨਾ ਮੈਂ ਬੰਦ ਕਰਕੇ ਕੱਢਦਾ ਬਾਹਰ। ਤੇ ਲੋ ਜੀ, ਕੂਲਰ ਕੱਢ ਲਿਆ ਬਾਹਰ ਤੇ ਕਰਦੀ ਕੰਮ ਸ਼ੁਰੂ। ਫੋਨ ਰੱਖ ਦੇਣਾ ਆਪਾਂ ਨੇ ਉਰੇ।
ਹੋ ਗਿਆ ਬਈ। ਸਟੈਂਡ ਸਾਡੇ ਕੋਲ ਹੈ ਨਹੀਂ ਬਈ। ਲੋ ਬਾਈ, ਹੁਣ ਹੌਲੀ ਹੌਲੀ ਕਰੀਏ ਫਟਾਫਟ। ਵੈਸੇ ਅਸੀਂ ਅੱਧਾ ਹੀ ਥੈਲਾ ਕਰਨਾ, ਕਿਉਂਕਿ ਇੰਨੇ ਚੌਲ ਪਿਆ ਕੇ ਖਰਾਬ ਹੀ ਹੋ ਜਾਂਦੇ ਆ। ਠੀਕ ਨਹੀਂ ਅੰਕਲ? ਅੱਧਾ ਹੀ ਕਰ ਦੇਣਾ, ਅੱਧਾ ਹੀ ਬਹੁਤ ਹੈ, ਜ਼ਿਆਦਾ ਤਾਂ ਕਿਆ ਕਰਨਾ। ਤੇ ਲਾਈਏ ਝੱਟ ਹੁਣ ਇਹਦੀ। ਤੇ ਲੋ ਜੀ, ਇੰਨੇ ਕੁ ਧਾਨ ਕਰ ਲਏ ਅਸੀਂ ਤੇ ਫੂਸ ਚੈੱਕ ਕਰੋ ਬਈ ਕਿੰਨਾ ਨਿਕਲਿਆ। ਅੱਧਾ ਅੰਕਲ, ਮੈਂ ਕਹਿੰਦਾ ਫੂਸ ਹੈ ਨਾ।
ਹੋਰ ਫੂਸ ਹੀ ਧਾਨਾਂ ਚੋਂ ਨਿਕਲਦਾ ਹੀ ਨਹੀਂ।
ਨਿਕਲਦਾ ਨਾ, ਨਿਕਲ ਜਾਂਦੇ ਨੇ। ਬਾਸਮਤੀ ਆ, ਆਪਾਂ ਕਿਹੜੇ ਦੂਏ ਲੋਟ ਕਰਦੇ ਆ ਇਹਨੂੰ, ਮਸ਼ੀਨ ਰਾਹੀਂ ਕੱਢਦੇ ਆ। ਹੱਥਾਂ ਨਾਲ ਝਾੜੇ ਵੇ ਆਪਾਂ ਨੇ, ਹੈ ਨਾ ਜੀ? ਤੇ ਅਸੀਂ ਆ 10 ਕੁ ਕਿੱਲੋ ਕਰ ਲਏ, ਇੰਨੇ ਕੁ ਆਪਣੇ ਚੌਲਾਂ ਦਾ ਸਰ ਜਾਣਾ। ਆਪਾਂ ਕਿਹੜੇ ਡੇਲੀ ਬਣਾਉਣੇ ਆ।
ਆਹੋ, ਕਿਤੇ ਹੋਇਆ।
ਹਫ਼ਤੇ 'ਚ ਆਪਣੇ ਇੱਕ ਹੱਦ ਦੂਈ ਵਾਰ ਸ਼ਾਇਦ ਹੀ ਬਣਦੇ ਹਫ਼ਤੇ 'ਚ।
ਆਹੋ, ਫਿਰ ਫੇਰ ਕਰਨੀ।
ਸਾਡੇ 2 ਮਹੀਨੇ ਆਰਾਮ ਨਾਲ ਨਿਕਲ ਜਾਂਦੇ ਵੀ ਇੰਨੇ ਨਾਲ, ਜੇ ਤੱਕ ਆਪਣੇ ਦੂਏ ਧਾਨ ਆਏ ਜਾਣੇ। ਪਰ ਬਾਸਮਤੀ ਨਹੀਂ ਹੈ ਯਾਰ ਕਿਸੇ ਕੋਲ। ਤੁਸੀਂ ਦੱਸਿਓ ਜੇ ਕਿਸੇ ਕੋਲ ਬਾਸਮਤੀ ਹੋਏ, ਸਾਨੂੰ ਦੱਸਿਓ ਬਾਈ ਜ਼ਰੂਰ। ਕੀ ਸਾਡੇ ਹੈ।
ਬਾਸਮਤੀ ਸਰਨੇ ਬਾਬੇ ਨੇ ਜੰਮੀ।
ਵੇਚਤੀ ਸਾਰੀ, ਮੈਨੂੰ ਪਤਾ ਹੀ ਪਹਿਲਾਂ ਹੀ ਵੇਚਤੀ, ਅੱਧੀ ਤਾਂ ਖਰਾਬ ਹੀ ਨਿਕਲ ਗਈ, ਅੱਧੀ ਵਿਕ ਗਈ।
ਚੱਲ ਆਪਾਂ ਕੈਂਚੀ ਤੇ ਪਤਾ ਕਰਦੇ ਹਾਂ।
ਚੱਲ ਦੇਖਾਂਗੇ ਜਿਹਦੇ ਮਿਲ ਗਈ। ਆਪਾਂ ਨੇ ਦੋ ਤਿੰਨ ਥੈਲੇ ਨਾਲ ਸਰ ਜਾਣਾ ਆਰਾਮ ਨਾਲ। ਹਾਂ, ਤਿੰਨ ਥੈਲੇ ਹੱਦ। ਤੇ ਹੁਣ ਚੁਗ ਲਈਏ ਮਾੜੇ ਮਾੜੇ ਇਹਨਾਂ 'ਚ। ਆਹ ਦਾਣੇ ਜਿਹੇ ਵਿੱਚ। ਲੈ ਬਈ, ਚੱਕੀਏ ਥੈਲਾ ਤੇ ਭਰੀਏ ਹੁਣ। ਥੈਲਾ ਅੰਕਲ ਅੰਦਰੇ ਪਏ।
ਅੰਦਰ ਉਹ ਪੇਟੀ 'ਚ ਪਿਆ ਜੀ।
ਤੇ ਲੋ ਜੀ, ਸਾਡਾ ਅੱਧਾ ਥੈਲਾ ਭਰ ਗਿਆ, ਇੰਨਾ ਥੈਲਾ ਬਹੁਤ ਹੈ। ਅੰਕਲ ਲਾ ਦਵਾਂ ਜਿੰਦਾ ਹੀ? ਕੂਲਰ ਆਪਾਂ ਨੇ ਕਰ ਦਿੱਤਾ ਅੰਦਰ।
ਤੇ ਲੋ ਜੀ, ਹੁਣ ਪਿਆ ਲਿਆਈਏ। ਮੈਂ ਅੰਕਲ ਉੱਥੇ ਰਖਾ ਦਿਓ ਮੇਰੇ ਨਾਲ। ਤੁਹਾਡੀ ਕਿੰਨੀ ਇੱਕ ਲਾਈਨ ਰਹਿ ਗਈ ਹੈ ਨਾ?
ਹਾਂ, ਬਸ ਉਹ ਕਟਰ ਨਾਲ ਵੱਢਣੇ ਵਾਲੀ ਆ ਬਸ ਛੋਟੇ।
ਅੱਛਾ, ਉਹ ਜਿਹੜੀ ਆਖਰੀ ਲਾਈਨ ਆਪਣੀ ਖਰਾਬ ਹੋ ਗਈ, ਦੁਬਾਰਾ ਲਾਈ ਤੀ, ਉਹੀ ਹੈ। ਚੱਲ ਦੇ ਦੇ ਟਾਹਣੀ ਚੱਕ ਕੇ ਫਿਰ ਆਪਾਂ, ਟਾਹਣੀ ਮੈਂ ਕਹਿੰਦਾ ਇਹਨੇ ਇਕੱਠੀਆਂ ਤਾਂ ਨਹੀਂ ਹੋਈਆਂ?
ਨਾ, ਨਾ, ਟਾਹਣੀਆਂ ਮੈਂ ਕਰਦਾ ਇਕੱਠੀਆਂ।
ਪੌੜੀ ਲਿਆਉਣੀ ਪੈਣੀ ਹੈ ਨਾ?
ਪੌੜੀ ਤੇ ਬਾਅਦ ਚ ਫਿਰ ਹੁਣ ਛਾਂਗਣੇ ਪੈਣੇ ਸੀ ਦੁਬਾਰੇ।
ਪੌੜੀ ਲਿਆ ਕੇ।
ਹਾਂ।
ਉਹ ਜ਼ਿਆਦਾ ਟਾਈਮ ਲੱਗਣਾ।
ਜਿੱਥੇ ਤੱਕ ਹੱਥ ਜਾਂਦਾ ਜਾਂ ਉਹ ਦਿਖਣਾ ਉਹ ਜੌੜਾ।
ਹਾਂਜੀ।
ਉੱਥੇ ਛੱਡੀ ਜਾਣੇ ਲਿਜਾ ਲਿਜਾ ਕੇ। ਫਿਰ ਬੂਟੇ ਦੀ ਲਗਰ ਕੱਲੀ ਨਹੀਂ ਆਪਾਂ ਨੇ ਛੱਡਣੀ ਬਸ।
ਠੀਕ, ਠੀਕ, ਠੀਕ।
ਕਿਉਂ ਫਿਰ ਜਦੋਂ ਆਪਾਂ ਨੇ ਸਿਰੇ ਤੱਕ ਛਾਂਗ ਤਾ ਨਾ, ਫਿਰ ਉਦੋਂ ਇਹਨੇ ਇਹਦੇ ਟੁੱਟਣ ਦਾ ਡਰ ਜਦੋਂ ਹਵਾ ਜ਼ਿਆਦਾ ਆਉਣੀ।
ਹਾਂਜੀ, ਹਾਂਜੀ। ਚੱਲ ਮੈਂ ਦੇਖਦਾ ਪੌੜੀ ਲੱਭ ਕੇ।
ਠੀਕ।
ਸਾਡੇ ਕੋਲ ਵੀ ਉਹ ਬੜੀ ਜ਼ਿਆਦਾ ਹੈ। ਨਹੀਂ, ਮੇਰੇ ਚਰਾਂ ਦੇ ਪਈ ਆ, ਉਹ ਦੇਖਦਾ ਛੋਟੀ।
ਠੀਕ।
ਉਹ ਲਿਆਉਂਗਾ। ਚੱਲੀਏ ਬਈ। ਤੇ ਲੋ ਜੀ, 4 ਵੱਜ ਚੱਲੇ ਤੇ ਚੌਲ ਆਪਾਂ ਨੇ ਰੱਖੇ ਹੁੰਦੇ ਸੀਗੇ, ਉਹ ਹਲੇ ਕਹਿੰਦੇ ਬਲਰ ਜਿਹਾ ਹੋਇਆ ਵਾ। ਹੁਣ ਠੀਕ ਆ। ਉਹ ਕਹਿੰਦੇ ਆਪਣਾ ਧਾਨ ਵਾਲੇ 4 ਕੁ ਦਿਨ ਨਾ, ਸੋਮਵਾਰ ਤੱਕ ਕਰ ਦੇਣਗੇ ਕਹਿੰਦੇ ਧਾਨ, ਕਿਉਂਕਿ ਐ ਨਹੀਂ ਹੈ ਕਿ ਜਦ ਤਿੰਨ ਚਾਰ ਜਾਣੇ ਦੇ ਉੱਥੇ ਧਾਨ ਆ ਜਾਂਦੇ ਫੇਰ ਕਰਦੇ ਹੁੰਦੇ ਉਹ, ਕਿ ਇਕੱਲੇ ਜਾਣੇ ਦੇ ਨਹੀਂ ਕਰਦੇ ਹੁੰਦੇ। ਤੇ ਬਾਕੀ ਕਿਆਰੀ ਕੰਨੀ ਆਇਆ ਸੀਗਾ ਮੈਂ, ਕਿਆਰੀ ਵੀ ਆਪਣੀ ਹਾਲੇ ਉੱਥੇ ਓ ਪਈ ਆ। ਇਹ 'ਚ ਵੀ ਮੋਟਰ ਪਾ ਭੁੱਲ ਜਾਂਦਾ ਲਿਆਉਣਾ, ਤੇ ਅੱਜ ਲੈ ਕੇ ਆਉਂਗਾ ਸ਼ਾਮ ਨੂੰ। ਬਿੱਲੀ ਦੇ ਪੈੜਾਂ ਦੇ ਨਿਸ਼ਾਨ, ਘੁੰਮੀ ਜਾਂਦੀ ਆ। ਦੂਰਾ ਰੰਗ ਜਿਹਾ ਡੁੱਲ ਗਿਆ ਸੀਗਾ ਮੰਮੀ ਤੋਂ, ਨਿਕਲ ਗਿਆ, ਨਿਕਲ ਗਿਆ। ਹੁਣ ਰੰਗ ਚੱਕ ਹੋ ਗਿਆ, ਨਹੀਂ ਲੱਗ ਗਿਆ ਹੱਥ ਨੂੰ। ਉਹ ਤੇਲ ਨਾਲ ਤਾਰਨਾ ਪੈਂਦਾ ਫਿਰ, ਕਹੀ ਨਾਲ ਚੱਕੀ ਐ ਰੱਖ ਲੈਣਾ ਆਪਾਂ ਨੇ। ਤੇ ਆਹ ਲਾਏ ਸੀਗੇ ਲਿਆ ਕੇ ਆਪਣੇ, ਕਿਆ ਨਾਮ ਹੈ, ਫੁੱਲ ਜੇ ਨਾਲ ਦਿਆਂ ਦੇ ਘਰ ਤੋਂ। ਨਾਲੇ ਆਹ ਤਾਂ ਖਿੱਲਰ ਗਏ, ਦੂਏ ਤੇ ਸੁੱਕਣ ਲੱਗ ਗਏ। ਤੇ ਬਾਕੀ ਹੁਣ ਚੱਲਦੇ ਫੇਰ ਤੋਂ ਆਪਾਂ ਮੋਟਰ ਪਾ ਜਾ ਕੇ ਦੇਖੀਏ। ਰੰਗ ਲੱਗ ਗਿਆ ਹੱਥ ਨੂੰ, ਧੋਈਏ। ਪਰ ਟੂਟੀ ਅੱਜ ਸਾਡੀ ਆਈ ਨਹੀਂ ਹੈਗੀ ਸਵੇਰ ਦੀ, ਪਤਾ ਨਹੀਂ ਕਿਆ ਚੱਕਰ ਹੈ। ਇਹ ਸਾਰੀਆਂ ਬਾਲਟੀ ਖਾਲੀਆਂ ਪਈਆਂ। ਤੇ ਹੁਣ ਚੱਲੀਏ ਦੁਬਾਰਾ ਤੇ ਮੋਟਰ 'ਤੇ ਜਾ ਕੇ ਦੇਖੀਏ। ਚੱਪਲਾਂ ਵੀ ਚੱਪਲਾਂ। ਹੁਣ ਤਾਂ ਸੋਹਣੀ ਵਾਹਿਗੁਰੂ ਦੀ ਕਿਰਪਾ ਨਾਲ ਧੁੱਪ ਨਿਕਲ ਜਾਂਦੀ ਰੋਜ਼, ਫਰਕ ਪਈ ਜਾਂਦਾ ਮੌਸਮ ਦਾ। ਨਹੀਂ ਬਈ, ਮੀਂਹ ਨੇ ਤਾਂ ਬੱਸੇ ਕਰਾਈ ਵੀ ਤੀ।
ਤੇ ਹੁਣ ਚੱਲੀਏ ਆਪਾਂ ਮੋਟਰ ਪਰ। ਤੇ ਲੋ ਜੀ, ਪਹੁੰਚ ਗਏ ਮੋਟਰ ਪਰ। ਚੱਕ ਤੇ ਫੱਟੇ ਹੈ ਅੰਕਲ, ਤੂੜਾਂ ਪੱਟ ਛੱਡੀਆਂ।
ਤੂੜਾਂ।
ਹਾਂਜੀ।
ਕੰਮ ਕਰਨਾ ਸਰੀਰ ਨਾਲ ਲਿਹਾਜ਼ ਨਹੀਂ ਰੱਖਣੀ।
ਨਹੀਂ।
ਸਿੱਧੀ ਗੱਲ ਹੈ।
ਆਹ ਧਾਨ ਤਾਂ ਠੀਕ ਆ ਆਪਣੇ ਇੱਧਰ ਵਾਲੇ।
ਹੈਂ?
ਆਹ ਧਾਨ ਤਾਂ ਠੀਕ ਹੈ। ਹਾਂ। ਇਹ 'ਚ ਤਾਂ ਨਹੀਂ ਬਿਮਾਰੀ ਪਈ ਕੋਈ। ਪਿੰਡ ਵਾਲੇ ਖੇਤਾਂ 'ਚ ਪਈ ਵੀ ਸ਼ਾਇਦ ਜ਼ਿਆਦਾ। ਇਹ ਲੇਟ ਲੱਗੀ ਤੀ, ਠੀਕ ਨਹੀਂ ਬਈ। ਇਹ ਵੀ ਹਲਦੀ ਆ ਦੇਖੋ, ਇਹ ਕਿਹੜੇ ਹਿਸਾਬ ਨਾਲ ਉੱਡਦੀ ਹੈ, ਸਾਰਿਆਂ ਦੇ ਪਈ ਹੋਈ ਹਲਦੀ। ਇਹ 'ਚ ਵੀ ਅੰਕਲ ਹਲਦੀ ਵਾਲਾ ਹੀ ਹੈ। ਹਾਂਜੀ। ਬਈ ਸਾਡੇ ਅੰਦਰ ਸਾਰੇ ਖੇਤਾਂ 'ਚ ਹਲਦੀ ਰੋਗ ਏ ਪੈ ਗਿਆ। ਇਹ 'ਚ ਵੀ ਹਲਦੀ ਰੋਗ ਏ ਆ। ਉਰੇ ਉਰੇ ਤੱਕ ਹੱਥ ਜਾਂਦਾ, ਉਰੇ ਉਰੇ ਤੱਕ ਵੱਢਤੇ ਅੰਕਲ ਨੇ। ਤੇ ਚੱਲੀਏ ਹੁਣ ਮੋਟਰ ਪਰ। ਪਾਣੀ ਅੰਕਲ ਟੈਂਕੀ ਦਾ ਭਰ ਲਿਆਉਂਦੇ ਕਿ ਦੂਆ ਹੀ ਮੋਟਰ ਵਾਲਾ? ਤੇ ਮੋਟਰ ਵਾਲਾ ਤਾਂ ਆਪਣਾ ਪੀਲਾ ਹੋ ਜਾਂਦਾ ਹੈ ਨਾ ਜੀ। ਇਹ ਤਾਂ ਖਰਾਬ ਆ ਇਹਦੇ ਵਾਲਾ ਪਾਣੀ ਤਾਂ। ਲੈ ਬਈ ਹੁਣ ਦੇਖੋ ਨੇੜੇ ਤੇ ਸਾਗ ਆਹ ਨਿਕਲਣ ਲੱਗ ਗਿਆ, ਦੇਖੋ। ਅੰਕਲ, ਪਾਲਕ ਤਾਂ ਨਹੀਂ ਨਿਕਲੀ? ਹਾਂ, ਨਿਕਲੀ, ਨਿਕਲੀ, ਨਿਕਲੀ। ਇਹ ਆਹ ਦੇਖੋ।
ਮੇਥੀ ਨਿਕਲੇ, ਪਾਲਕ ਨਿਕਲੇ।
ਧਨੀਆ ਵੀ ਲਾ ਦਈਏ ਹੁਣ।
ਧਨੀਆ ਨਹੀਂ ਇੰਨੇ ਲੱਗਣਾ।
ਗਰਮੈਸ਼ ਹੋ ਤਾਂ ਗਈ।
ਧਨੀਆ ਪਤਾ ਕਿਆ, ਵੱਟਾਂ ਗਿੱਲੀਆਂ।
ਅੱਛਾ, ਵੱਟਾਂ ਉੱਥੇ ਤਾਂ ਧੁੱਪ ਹੀ ਨਹੀਂ ਲੱਗਦੀ ਅੰਕਲ।
ਤੇ ਹੁਣ ਮੈਂ ਦੱਸ
ਤੇ ਆ ਮੋਹਰੇ ਪਾ ਲੈਂਦੇ ਆਹ ਸਾਈਡ।
ਕਿੱਧਰ?
ਇੱਥੇ।
ਧਨੀਆ ਬੀਜਣਾ, ਉੱਧਰ ਬੀਜ ਲਓ ਫਿਰ।
ਤੇ ਉੱਧਰ ਬੀਜ ਲੈਂਦੇ ਆ ਤਾਂ ਸੁੱਕਣਾ ਨਹੀਂ ਉਦੋਂ, ਕਿਉਂਕਿ ਸ਼ੋਰ ਤਾਂ ਹੈ ਉਰੇ, ਧੁੱਪ ਤਾਂ ਲੱਗਦੀ ਨਹੀਂ ਹੈ।
ਧੁੱਪ ਫਿਰ ਇਹ ਜਿਹੇ ਸੇ ਇਹਨਾਂ ਦੀ ਛਾਵਾਂ ਹੁੰਦੀ, ਦੂਏ ਦੇ ਪਹਿਲੇ ਦਿਨ ਮੋਟਰ ਦੀ।
ਧੁੱਪ ਤਾਂ ਔਖੀ। ਸਪਰੇਅ ਕਰੀ ਦੀ 2 ਮਹੀਨੇ, 3, 2 ਮਹੀਨੇ ਕੱਢ ਗਈ ਅੰਕਲ। ਪਹੀ 'ਚ ਸਪਰੇਅ ਕਰੀ ਤੀ, 2 ਕੁ ਮਹੀਨੇ ਕੱਢ ਗਈ ਆਰਾਮ ਨਾਲ।
ਧਾਨ ਤਾਂ 3 ਦਿਨ ਤੱਕ, ਸੋਮਵਾਰ ਤੱਕ ਫ੍ਰੀ ਹੋਣਗੇ ਕਹਿੰਦੇ।
ਚਲੋ।
ਮੈਂ ਚੱਲ ਕੋਈ ਨਾ, ਧਾਨ ਕਿਹੜੇ ਜ਼ਰੂਰੀ ਸਾਡੇ ਨੇ ਖਾ ਵੀ ਜਾਣ ਡੇਲੀ। ਹਾਂਜੀ।
ਲੱਤੀ ਬਣੀ।
ਪੀ ਲੈਂਦੇ, ਪੀ ਲੈਂਦੇ। ਹਾਂ, ਇਹ ਹੁਣ ਵਧੀਆ ਲੱਗਦੀ ਮੋਟਰ ਸਾਡੀ, ਅੰਦਰ ਸਾਫ਼ ਹੈ ਨਾ।
ਸਾਫ਼ ਰਸਤਾ ਨਹੀਂ ਫੇਰਿਆ, ਤੜਕੇ ਡੇਲੀ ਫੇਰਦਾ।
ਹੈਂ? ਹਾਂਜੀ। ਹੁਣ ਵਧੀਆ ਨਾ, ਟੋਏ ਜਿਹੇ ਵੀ ਭਰ ਹੋ ਗਏ ਜਿਹੜੇ ਥੱਲੇ ਤੇ। ਨਹੀਂ, ਟੋਇਆਂ 'ਚ ਗੰਦ ਜਿਹਾ ਫਸੀ ਜਾਂਦਾ ਤਾ ਸਾਡਾ।
ਬਸ ਦੋ ਕੁ ਲਾਈਨਾਂ ਰਹਿ ਗਈਆਂ।
ਹਾਂਜੀ।
ਦੋ ਤਿੰਨ ਲਾਈਨਾਂ ਰਹਿ ਗਈਆਂ।
ਹੈਂ, ਠੰਡਾ ਪਾਣੀ।
ਠੀਕ ਹੈ।
ਲਿਆਓ ਜੀ।
ਬਸ।
ਬਸ, ਬਸ, ਮੈਂ ਇੰਨਾ ਨਹੀਂ ਪੀਂਦਾ।
ਕੋਈ ਗੱਲ ਨਹੀਂ। ਮੇਰੇ ਵਾਸਤੇ ਇੱਕ ਹੋਰ ਪਈ ਹੈ। ਬੋਤਲ ਮੈਂ ਰਿਜ਼ਰਵ ਰੱਖ ਲਈ। ਕਿਉਂ ਕਈ ਵਾਰਾਂ ਫਿਰ ਲੋੜ ਪੈ ਜਾਂਦੀ ਹੈ ਯਾਰ। ਸ਼ਾਮ ਨੂੰ ਮੇਰੀ ਆਦਤ ਹੈ, ਸਿਰਹਾਣੇ ਰੱਖ ਕੇ ਮੈਂ ਪਾਣੀ ਪੀਣਾ, ਬਹਿਣਾ।
ਉਹ ਪਿਆਸ ਲੱਗ ਜਾਂਦੀ ਰਾਤ ਨੂੰ।
ਪੈਣਾ, ਉਹਦੇ ਬਾਅਦ ਸਵੇਰੇ ਉੱਠ ਕੇ ਬਾਸੀ ਪਾਣੀ ਪੀਣਾ ਮੈਂ।
ਬਾਸੀ? ਕਾਹਦੇ?
ਬਹੁਤ ਨਜ਼ਾਰਾ ਹੀ ਬਹੁਤ, ਬਾਸੀ ਪਾਣੀ ਪੀ ਕੇ ਦੇਖੀਂ।
ਹਾਂ।
ਬਾਸੀ ਦੁੱਧ ਲੱਸੀ ਪੀ ਕੇ ਸਰੀਰ ਤੇਰਾ 10 ਦਿਨ ਚ ਕਹੂਗਾ ਵੀ ਪੀਤਾ ਹੋਇਆ ਲੋਕ।
ਅੱਛਾ। ਬਾਸੀ ਉਹ ਪੀ ਜਾਂਦਾ ਆਪਣਾ, ਜਿਹੜਾ ਵਾਟਰ ਕੂਲਰ ਆ ਪਾਣੀ ਬਾਸੀ ਹੋ ਜਾਂਦਾ, ਇੱਕ ਇੱਕ ਦਿਨ ਪੁਰਾਣਾ ਹੀ ਹੋ ਜਾਂਦਾ ਉਹ।
ਵਾਟਰ ਕੂਲਰ ਤਾਂ ਪਿਆ ਯਾਰ ਘਰਾਂ ਮੇਰੇ ਕੋਲ ਛੋਟਾ।
ਪਰ ਹੁਣ ਤਾਂ ਲੋੜ ਹੀ ਨਹੀਂ, ਇੰਨਾ ਠੰਡਾ ਪਾਣੀ ਖਰਾਬ ਹੀ ਕਰਦਾ ਹੈ, ਹੈ ਨਾ?
ਬੜੇ ਡੱਕੇ ਦੇ ਉਹ ਲਾਈਨ ਚ ਕੋਈ ਦੋ ਲਾਈਨਾਂ ਤਿੰਨ ਭਰੀਆਂ ਹੋਈਆਂ।
ਤੇ ਲੋ ਜੀ, ਸਾਡੀਆਂ ਗੱਲਾਂ ਚੱਲਦੀਆਂ ਰਹਿਣੀਆਂ। ਤੇ ਹੁਣ ਕਰਦੇ ਆਪਾਂ ਵੀਡੀਓ ਬੰਦ ਤੇ ਮਿਲਦੇ ਆ ਬਈ ਕਿਸੇ ਫਿਰ ਅਗਲੇ ਵਲੌਗ 'ਚ। ਹੁਣ ਕੱਲ੍ਹ ਨੂੰ ਦੇਖਾਂਗੇ। Okay, bye bye.